ਆਪਣੇ ਦੋਸਤ ਦੇ ਕੋਲੋਂ ਲਈਆਂ ਸੀਗੀਆਂ ਕਿਸ਼ਤਾਂ ਤੇ ਮੁੜ ਜਦੋਂ ਵਾਪਸ ਨਾ ਕਰ ਪਾਇਆ ਤਾਂ ਇੱਕ ਨੌਜਵਾਨ ਨੇ ਖੌਫਨਾਕ ਕਦਮ ਚੱਕ ਲਿਆ। ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਸਾਹਮਣੇ ਆਈ ਹੈ, ਜਿਸ ਦੀ ਚਰਚਾ ਹਰ ਪਾਸੇ ਹੈ ਔਰ ਦੱਸੀਏ ਤਾਂ ਪਰਿਵਾਰ ਰੋਂਦਾ ਕਰਲਾਉਂਦਾ ਨਜ਼ਰ ਆ ਰਿਹਾ ਹੈ। ਇੱਕ ਛੋਟੀ ਜਿਹੀ ਬੱਚੀ ਹੈ ਇਸ ਨੌਜਵਾਨ ਦੀ, ਜੋ ਕਿ ਹੁਣ ਪਿੱਛੇ ਇਕੱਲੀ ਹੈ, ਮਾਪੇ ਨੇ ਔਰ ਪਤਨੀ ਇਕੱਲੀ ਰਹਿ ਗਈ ਹੈ। ਦੱਸੀਏ ਤਾਂ ਇਸ ਨੌਜਵਾਨ ਨੇ ਆਪਣੇ ਹੀ ਦੋਸਤ ਦੇ ਕੋਲੋਂ ਕਿਸ਼ਤਾਂ ਤੇ ਪੈਸੇ ਲਏ ਹੋਏ ਸੀਗੇ ਔਰ ਜਿਸ ਤੋਂ ਬਾਅਦ ਕਿਸ਼ਤਾਂ ਜਦੋਂ ਨਾ ਦੇ ਪਾਇਆ ਤਾਂ ਉਸ ਤੋਂ ਬਾਅਦ ਇਸ ਨੌਜਵਾਨ ਨੇ ਖੌਫਨਾਕ ਕਦਮ ਚੁੱਕਣਾ ਮਨਜ਼ੂਰ ਕੀਤਾ। ਹਾਲਾਂਕਿ ਦੱਸੀਏ ਤਾਂ ਦੋਸਤ ਬਾਰ-ਬਾਰ ਕਿਸ਼ਤਾਂ ਲੈਣ ਲਈ ਆਖ ਰਿਹਾ ਸੀ, ਯਾਨੀ ਕਿ ਪੈਸੇ ਮੰਗ ਰਿਹਾ ਸੀਗਾ, ਪਰ ਇਹ ਨੌਜਵਾਨ ਨਹੀਂ ਦੇ ਪਾ ਰਿਹਾ ਸੀ, ਜਿਸ ਤੋਂ ਬਾਅਦ ਉਸ ਦੋਸਤ ਨੇ ਇਸ ਦਾ ਫੋਨ ਲੈ ਲਿਆ ਤੇ ਨੌਜਵਾਨ ਬਰਦਾਸ਼ਤ ਨਹੀਂ ਕਰ ਪਾਇਆ ਤਾਂ ਉਸਨੇ ਖੌਫਨਾਕ ਕਦਮ ਚੱਕ ਲਿਆ ਤੇ ਆਪਣੀ ਪਤਨੀ ਨੂੰ ਕਮਰੇ ਦੇ ਵਿੱਚੋਂ ਬਾਹਰ ਕੱਢ ਦਿੱਤਾ। ਪਤਨੀ ਨੂੰ ਲੱਗਾ ਕਿ ਹਰ ਵਾਰ ਇਹ ਤੰਗ ਹੋ ਕੇ ਅਜਿਹਾ ਹੀ ਕਰਦਾ ਹੈ, ਸ਼ਰਾਬ ਪੀਂਦਾ ਹੈ, ਤਾਂ ਇਸ ਵਾਰ ਵੀ ਸਿਰਫ ਗੱਲਾਂ ਹੀ ਕਰੇਗਾ ਜਾਂ ਕੁਝ ਗੁੱਸਾ ਹੋਵੇਗਾ, ਮੇਰੇ ਨਾਲ ਲੜਾਈ ਝਗੜਾ ਕਰੇਗਾ ਤੇ ਸ਼ਾਂਤ ਹੋ ਜਾਵੇਗਾ। ਪਰ ਇਸ ਵਾਰ ਨੌਜਵਾਨ ਨੇ ਪਤਨੀ ਨੂੰ ਕਮਰੇ ਵਿੱਚੋਂ ਬਾਹਰ ਕੱਢਿਆ ਤੇ ਪੱਖੇ ਨਾਲ ਲਟਕ ਕੇ ਫਾਹਾ ਲੈ ਲਿਆ ਤੇ ਆਪਣੇ ਆਪ ਨੂੰ ਖਤਮ ਕਰ ਲਿਆ। ਤੇ ਜਦੋਂ ਪਤਨੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਤਾਂ ਉੱਥੇ ਪਤੀ ਦੀ ਲਾਸ਼ ਜਿਹੜੀ ਸੀਗੀ ਉਹ ਪੱਖੇ ਨਾਲ ਲਟਕੀ ਹੋਈ ਸੀਗੀ। ਪਰਿਵਾਰਕ ਮੈਂਬਰ ਭੁੱਬਾਂ ਮਾਰ-ਮਾਰ ਰੋਂਦੇ ਨਜ਼ਰ ਆਏ ਔਰ ਉਸ ਤੋਂ ਬਾਅਦ ਪਤਨੀ ਜਿਹੜੀ ਸੀਗੀ ਉਹ ਬੇਹੱਦ ਜ਼ਿਆਦਾ ਰੋਂਦੀ ਸੀ। ਆਖਰ ਪਤਨੀ ਦਾ ਕਹਿਣਾ ਸੀ ਕਿ ਅ, ਕਿਸ਼ਤਾਂ ਤੇ ਪੈਸੇ ਲਏ ਹੋਏ ਸੀਗੇ ਔਰ ਪੈਸੇ ਜਦੋਂ ਵਾਪਸ ਨਾ ਦੇ ਪਾਇਆ ਤਾਂ ਇਸਨੇ ਆਪਣੇ ਆਪ ਨੂੰ ਖਤਮ ਕਰਨਾ ਮਨਜ਼ੂਰ ਕੀਤਾ। ਹਾਲਾਂਕਿ ਦੱਸੀਏ ਤਾਂ ਪਰਿਵਾਰਕ ਮੈਂਬਰ ਹੁਣ ਰੋਂਦੇ ਕਰਲਾਉਂਦੇ ਨੇ ਤਾਂ ਇਹ ਜੋ ਨੌਜਵਾਨ ਦੱਸਿਆ ਜਾ ਰਿਹਾ ਇਸ ਦੀ ਬੱਤੀ ਸਾਲ ਦੀ ਉਮਰ ਹੈ, ਇਸ ਨੇ ਆਪਣੇ ਆਪ ਨੂੰ ਖਤਮ ਕੀਤਾ ਹੈ। ਤਾਂ ਬੇਹੱਦ ਹੀ ਵੱਡੀ ਤੇ ਹੈਰਾਨ ਕਰ ਦੇਣ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸੀਏ ਤਾਂ ਹੁਣ ਮਾਪੇ ਜਿਹੜੇ ਨੇ ਉਹ ਰੋਂਦੇ ਨੇ ਔਰ ਪਤਨੀ ਵੀ ਜਿਹੜੀ ਰੋਂਦੀ ਹੈ ਔਰ ਇਸ ਦੀ ਇੱਕ ਬੱਚੀ ਹੈ, ਛੋਟੀ ਮਾਸੂਮ ਬੱਚੀ ਹੈ ਜੋ ਕਿ ਹੁਣ ਅ, ਇਕੱਲੀ ਹੈ ਔਰ ਜਿਹੜੀ ਇਹ ਮਾਂ ਆ ਉਹ ਆਪਣੀ ਬੱਚੀ ਨੂੰ ਇਕੱਲਿਆਂ ਹੀ ਪਾਲੇਗੀ, ਕਿਵੇਂ ਪਾਲੇਗੀ? ਪਹਿਲਾਂ ਹੀ ਕਰਜ਼ੇ ਲਏ ਹੋਏ ਸੀਗੇ ਔਰ ਕਿਵੇਂ ਹੁਣ ਪਰਿਵਾਰ ਚੱਲੇਗਾ? ਇਸ ਨੌਜਵਾਨ ਨੇ ਬਿਲਕੁਲ ਨਹੀਂ ਸੋਚਿਆ, ਸਿਰਫ ਆਪਣਾ ਛੁਟਕਾਰਾ ਪਾ ਲਿਆ ਤੇ ਆਪਣੇ ਆਪ ਨੂੰ ਖਤਮ ਕਰ ਲਿਆ ਤੇ ਪੱਖੇ ਨਾਲ ਲਟਕ ਕੇ ਇਸਨੇ ਫਾਹਾ ਲਿਆ। ਤੇ ਦੇਖੋ ਪਰਿਵਾਰਕ ਮੈਂਬਰ ਕਿਵੇਂ ਰੋਂਦੇ ਕਰਲਾਉਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਦੱਸੀਏ ਤਾਂ ਹੁਣ ਜਦੋਂ ਕਿਸ਼ਤਾਂ ਨਾ ਮੋੜ ਪਾਇਆ ਤਾਂ ਇਸਨੇ ਜੋ ਹੈ ਆਪਣੇ ਆਪ ਨੂੰ ਖਤਮ ਕੀਤਾ, ਕਿਉਂਕਿ ਉਸਦਾ ਦੋਸਤ ਫੋਨ ਲੈ ਗਿਆ ਸੀ ਔਰ ਇਹ ਨੌਜਵਾਨ ਬਰਦਾਸ਼ਤ ਨਾ ਕਰ ਪਾਇਆ ਕਿ ਕਿਵੇਂ ਹੁਣ ਕਿਸ਼ਤਾਂ ਵਾਪਸ ਦਿੱਤੀਆਂ ਜਾਣਗੀਆਂ, ਕਿਵੇਂ ਪੈਸੇ ਮੋੜੇ ਜਾਣਗੇ, ਤਾਂ ਉਸਨੂੰ ਕੁਝ ਨਾ ਸੁਝਿਆ ਤੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮਾਛੀਵਾੜਾ ਤੋਂ ਇਹ ਖਬਰ ਸਾਹਮਣੇ ਆਈ ਹੈ। ਮਾਛੀਵਾੜਾ ਦਾ ਰਹਿਣ ਵਾਲਾ ਇਹ ਨੌਜਵਾਨ ਦੱਸਿਆ ਜਾ ਰਿਹਾ ਸੀ, ਪਰਿਵਾਰ ਦੇ ਨਾਲ ਰਹਿੰਦਾ ਸੀਗਾ ਤੇ ਉਸ ਤੋਂ ਬਾਅਦ ਇਸਨੇ ਤੰਗ ਪਰੇਸ਼ਾਨ ਹੋ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪਰਿਵਾਰਕ ਮੈਂਬਰ ਹੁਣ ਰੋਂਦੇ ਨੇ, ਉਹਨਾਂ ਦੇ ਪੱਲੇ ਕੱਖ ਨਹੀਂ ਰਿਹਾ, ਕਿਉਂਕਿ ਅ, ਜਿੱਥੇ ਇਹ ਸਹਾਰਾ ਸੀਗਾ, ਕਮਾਉਂਦਾ ਸੀ ਥੋੜ੍ਹਾ ਬਹੁਤਾ ਔਰ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਸੀਗਾ, ਪਰ ਇਸ ਨੌਜਵਾਨ ਨੇ ਹੀ ਆਪਣੇ ਆਪ ਨੂੰ ਖਤਮ ਕਰ ਲਿਆ ਔਰ ਜਿਸ ਤੋਂ ਬਾਅਦ ਹੁਣ ਪਰਿਵਾਰ ਜਿਹੜਾ ਵਾ ਬੇਹੱਦ ਸੋਗ ਦੇ ਵਿੱਚ ਹੈ। ਇਹ ਪਤਨੀ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ, ਜਿਹੜੀ ਹੁਣ ਰੋਂਦੀ ਕਰਲਾਉਂਦੀ ਹੈ ਔਰ ਇਸ ਪਤਨੀ ਨੂੰ ਨਹੀਂ ਲੱਗਦਾ ਸੀ ਕਿ ਉਸਦਾ ਪਤੀ ਅਜਿਹਾ ਕਦਮ ਚੱਕੇਗਾ, ਪਰ ਉਸਨੇ ਤਾਂ ਹੱਦ ਹੀ ਕਰ ਦਿੱਤੀ, ਯਾਨੀ ਕਿ ਆਪਣੇ ਆਪ ਨੂੰ ਬਚਾ ਲਿਆ ਪਰ ਪਿੱਛੇ ਇਹ ਰੋਂਦਾ ਪਰਿਵਾਰ ਛੱਡ ਚੁੱਕਾ ਹੈ। ਤਾਂ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ, ਪਰ ਇਹ ਪਤਨੀ ਜੋ ਹੈ ਆਪਣੀ ਮਾਸੂਮ ਬੱਚੀ ਦੇ ਨਾਲ ਇਕੱਲਿਆਂ ਹੁਣ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਵੀ ਹੈ ਔਰ ਪਰਿਵਾਰ ਹੁਣ ਭੁੱਬਾਂ ਮਾਰ-ਮਾਰ ਰੋਂਦਾ ਨਜ਼ਰ ਆ ਰਿਹਾ ਹੈ।